ਗੱਲ ਹੁਣ ਕਰਦੇ ਹਾਂ ਟੈਕਸ ਰੈਵਨਿਊ ਦੀ। ਜੀ ਹਾਂ, ਟੈਕਸ, ਅਕਸਰ ਤੁਸੀਂ ਇਹ ਸ਼ਬਦ ਸੁਣਿਆ ਹੁੰਦਾ ਔਰ ਸੁਣਿਆ ਹੋਣਾ ਔਰ ਇਹ ਬਜਟ ਦਾ ਬੜਾ ਇੰਪੋਰਟੈਂਟ ਪਾਰਟ ਹੁੰਦਾ। ਕੀ ਹੁੰਦਾ ਟੈਕਸ ਰੈਵਨਿਊ? ਸਰਕਾਰ ਨੂੰ ਟੈਕਸਾਂ ਤੋਂ ਮਿਲਣ ਵਾਲੀ ਆਮਦਨ। ਟੈਕਸ ਜਿਹੜਾ ਸਰਕਾਰ ਲਾਂਦੀ ਹੈ, ਉਹ ਪੈਸਾ ਜਿਹੜਾ ਸਰਕਾਰੀ ਖਜ਼ਾਨੇ ਦੇ ਵਿੱਚ ਆਉਂਦਾ ਹੈ, ਉਹਨੂੰ ਕਹਿੰਦੇ ਟੈਕਸ ਰੈਵਨਿਊ। ਇਸ ਦੇ ਵਿੱਚ ਡਾਇਰੈਕਟ ਅਤੇ ਇਨਡਾਇਰੈਕਟ ਟੈਕਸਸ ਸ਼ਾਮਲ ਹੁੰਦੇ ਨੇ। ਡਾਇਰੈਕਟ ਟੈਕਸ ਯਾਨੀ ਕਿ ਇਨਕਮ ਟੈਕਸ, ਜਿਹੜਾ ਇਨਕਮ ਦੇ ਉੱਪਰ ਟੈਕਸ ਲੱਗਦਾ ਹੈ, ਆਮ ਲੋਕਾਂ ਦੀ ਜੇਬ ਦੇ ਉੱਪਰ ਜਿਹੜਾ ਸਭ ਤੋਂ ਵੱਧ ਬੋਝ ਪੈਂਦਾ ਹੁੰਦਾ ਹੈ, ਇਹ ਇਨਕਮ ਟੈਕਸ। ਇੰਡਾਇਰੈਕਟ ਟੈਕਸ ਕਿਹੜਾ ਹੁੰਦਾ ਹੈ? ਤੁਸੀਂ ਚੀਜ਼ਾਂ ਲੈਂਦੇ ਹੋ, ਉਸ ਦੇ ਉੱਪਰ ਤੁਸੀਂ G S T ਭਰਦੇ ਹੋ, ਉਹ ਹੁੰਦਾ ਹੈ ਇੰਡਾਇਰੈਕਟ ਟੈਕਸ, ਜਿਹੜਾ ਕਿ ਤੁਸੀਂ ਸਰਕਾਰੀ ਖਜ਼ਾਨੇ ਦੇ ਵਿੱਚ ਪਾਉਂਦੇ ਹੋ। ਇਹ ਬਜਟ ਦਾ ਸਭ ਤੋਂ ਵੱਡਾ ਸਰੋਤ ਹੁੰਦਾ ਹੈ। ਸਰਕਾਰ ਨੂੰ ਸਭ ਤੋਂ ਵੱਧ ਆਮਦਨ ਟੈਕਸ ਰੈਵਨਿਊ ਤੋਂ ਹੁੰਦੀ ਹੈ। ਆਰਥਿਕ ਵਾਧੇ ਦੇ ਨਾਲ ਟੈਕਸ ਰੈਵਨਿਊ ਹੋਰ ਜ਼ਿਆਦਾ ਵੱਧਦਾ ਹੈ। ਟੈਕਸ ਸੁਧਾਰ ਦੇ ਨਾਲ ਇਹ ਵਧਾਇਆ ਜਾ ਸਕਦਾ ਹੈ, ਯਾਨੀ ਕਿ ਟੈਕਸ ਰਿਫਾਰਮਸ ਜੇਕਰ ਗਵਰਨਮੈਂਟ ਕਰਦੀ ਹੈ, ਡਾਇਰੈਕਟ ਇੰਡਾਇਰੈਕਟ ਟੈਕਸਸ ਵਧਾਉਂਦੀ ਹੈ, ਤੇ ਇਸ ਦਾ ਮਤਲਬ ਇਹੀ ਹੈ ਕਿ ਸਰਕਾਰੀ ਕਾਫਰਸ ਯਾਨੀ ਕਿ ਸਰਕਾਰੀ ਖਜ਼ਾਨਾ ਭਰਨ ਦੇ ਲਈ ਸਰਕਾਰ ਕਦਮ ਚੁੱਕ ਰਹੀ ਹੈ। ਪਰ ਜੇਕਰ ਆਮ ਆਦਮੀ ਨੂੰ ਕੋਈ ਟੈਕਸ ਰਿਲੀਫ ਦਿੱਤਾ ਜਾਂਦਾ ਹੈ, ਸਰਕਾਰ ਆਪਣੇ ਉੱਪਰ ਬੋਝ ਜ਼ਰੂਰ ਸਹੇੜਦੀ ਹੈ, ਪਰ ਲੋਕਾਂ ਨੂੰ ਕੁਝ ਰਾਹਤ ਦਿੱਤੀ ਜਾਂਦੀ ਹੈ। ਇਹ ਹੁੰਦਾ ਹੈ ਟੈਕਸ ਰੈਵਨਿਊ।